ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਖੀਰ ਦੇ ਨਾਲ ਗੁੜ ਵਾਲੇ ਪੂੜੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ।
ਖੀਰ ਬਣਾਉਣ ਦੇ ਲਈ ਆਪਾਂ ਅੱਧੀ ਕੌਲੀ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਪੈਨ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ। ਇੱਥੇ ਆਪਾਂ ਬਨਸਪਤੀ ਸੇਲਾ ਰਾਈਸ ਲਏ ਨੇ। ਦੂਸਰੀ ਸਾਈਡ ਗੈਸ ਦੇ ਉੱਤੇ ਆਪਾਂ ਪੈਨ ਦੇ ਵਿੱਚ ਇੱਕ ਲੀਟਰ ਦੁੱਧ ਪਾ ਕੇ ਗਰਮ ਹੋਣਾ ਰੱਖ ਦਿੱਤਾ। ਜਦੋਂ ਆਪਣੇ ਦੁੱਧ ਨੂੰ ਉਬਾਲੀ ਆ ਗਈ, ਫਿਰ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ। ਜਦੋਂ ਹੀ ਬਾਰਿਸ਼ਾਂ ਦੀ ਰੁੱਤ ਸ਼ੁਰੂ ਹੁੰਦੀ ਹੈ ਤੇ ਖੀਰ ਤੇ ਪੂੜੇ ਖਾਣ ਨੂੰ ਬੜਾ ਮਨ ਕਰਦਾ, ਬੜੇ ਟੇਸਟੀ ਲੱਗਦੇ ਨੇ, ਸਾਉਣ ਦੇ ਸਪੈਸ਼ਲ ਹੁੰਦੇ ਨੇ ਇਹ। ਤੇ ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ ਏ। ਹੁਣ ਇਹਦੇ ਵਿੱਚ ਆਪਾਂ ਜਿਹੜੇ ਚੌਲ ਭਿਉਂ ਕੇ ਰੱਖੇ ਸੀਗੇ ਉਹ ਪਾ ਦੇਵਾਂਗੇ। ਚੌਲ ਇੱਥੇ ਆਪਾਂ ਸਾਬਤ ਹੀ ਯੂਜ਼ ਕੀਤੇ ਨੇ ਕਿਉਂਕਿ ਟੁੱਟੇ ਹੋਏ ਚੌਲ ਆਪਣੇ ਕੋਲ ਹੈ ਨਹੀਂ ਸੀਗੇ। ਇਹਨਾਂ ਨੂੰ ਥੋੜਾ ਜਿਹਾ ਆਪਾਂ ਨੂੰ ਜ਼ਿਆਦਾ ਪਕਾਉਣਾ ਪਊਗਾ, ਖੀਰ ਬਣ ਜਾਣੀ ਹੈ ਸਹੀ ਇਹਦੀ, ਕਿਉਂਕਿ ਥੋੜਾ ਜਿਹਾ ਇਹਨੂੰ ਆਪਾਂ ਜ਼ਿਆਦਾ ਪਕਾਵਾਂਗੇ ਤਾਂ ਇਹ ਸਾਰੇ ਟੁੱਟ ਜਾਣਗੇ। ਫਿਰ ਚੌਲ ਆਪਣੇ ਹੁਣ ਚੰਗੀ ਤਰ੍ਹਾਂ ਰਿੱਝ ਰਹੇ ਨੇ। ਬਸ ਆਪਾਂ ਇਹਨੂੰ ਥੋੜੀ ਥੋੜੀ ਦੇਰ ਬਾਅਦ ਇਹਦੇ ਵਿੱਚ ਕੜਛੀ ਮਾਰਦੇ ਰਹਾਂਗੇ। ਖੀਰ ਆਪਾਂ ਮੀਡੀਅਮ ਗੈਸ ਤੇ ਹੀ ਪਕਾਉਣੀ ਹੈ ਕਿਉਂਕਿ ਤੇਜ਼ ਗੈਸ ਨਹੀਂ ਕਰਨਾ। ਅਗਰ ਗੈਸ ਤੇਜ਼ ਕਰਾਂਗੇ ਤਾਂ ਫਿਰ ਸਾਡੀ ਖੀਰ ਉਬਲੂਗੀ, ਦੁੱਧ ਬਾਹਰ ਨਿਕਲਣ ਲੱਗ ਜੂਗਾ ਪੈਨ ਦੇ ਵਿੱਚੋਂ। ਤੇ ਮੀਡੀਅਮ ਗੈਸ ਤੇ ਹੀ ਆਪਣੀ ਖੀਰ ਦੇਖੋ ਕਿੰਨੀ ਚੰਗੀ ਤਰ੍ਹਾਂ ਰਿੱਝ ਰਹੀ ਹੈ। ਇਹਨੂੰ ਆਪਾਂ ਢੱਕਾਂਗੇ ਨਹੀਂ, ਜੇ ਆਪਾਂ ਢੱਕਾਂਗੇ ਤਾਂ ਫਿਰ ਇਹ ਉਬਲਣ ਲੱਗ ਜੂ। ਢੱਕ ਆਪਾਂ ਫੇਰ ਹੀ ਸਕਦੇ ਹਾਂ ਜੇ ਗੈਸ ਬਿਲਕੁਲ ਸਿਮ ਹੋਊਗਾ, ਪਰ ਅਗਰ ਸਿਮ ਰੱਖਾਂਗੇ ਤਾਂ ਫਿਰ ਆਪਣੀ ਖੀਰ ਨੂੰ ਬੜਾ ਟਾਈਮ ਲੱਗ ਜਾਣਾ। ਇਹਨੂੰ ਥੋੜੀ ਥੋੜੀ ਦੇਰ ਬਾਅਦ ਆਪਾਂ ਹਿਲਾਉਂਦੇ ਰਵਾਂਗੇ। ਦੇਖੋ ਹੁਣ ਆਪਣੀ ਖੀਰ ਗਾੜੀ ਹੋ ਗਈ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਕੱਪ ਦੁੱਧ ਦਾ ਹੋਰ ਪਾ ਦਿੱਤਾ ਸੀਗਾ। ਦੁੱਧ ਆਪਣਾ ਥੋੜਾ ਘੱਟ ਗਿਆ ਸੀਗਾ। ਇੱਕ ਲੀਟਰ ਦੁੱਧ ਆਪਾਂ ਪਹਿਲਾਂ ਰੱਖਿਆ ਸੀਗਾ ਤੇ ਇੱਕ ਕੱਪ ਦੁੱਧ ਦਾ ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਸੀਗਾ। ਆਪਾਂ ਇੱਕ ਘੰਟਾ ਪੂਰਾ ਰਿੰਨੀ ਆ ਖੀਰ। ਇੱਕ ਘੰਟਾ ਰਿੰਨਣ ਤੋਂ ਬਾਅਦ ਖੀਰ ਦੇਖੋ ਆਪਣੀ ਘੁਲ ਗਈ ਹੈ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਅੱਧੀ ਕੌਲੀ ਖੰਡ ਦੀ ਪਾਈ ਹੈ। ਜਿੰਨੇ ਆਪਾਂ ਰਾਈਸ ਪਾਏ ਸੀਗੇ ਓਨੀ ਹੀ ਆਪਾਂ ਇਹਦੇ ਵਿੱਚ ਖੰਡ ਪਾਈ ਹੈ। ਆਪਾਂ ਇਹਦੇ ਵਿੱਚ ਡਰਾਈ ਫਰੂਟਸ ਨਹੀਂ ਪਾਵਾਂਗੇ ਖੀਰ ਦੇ ਵਿੱਚ, ਕਿਉਂਕਿ ਪੂੜਿਆਂ ਦੇ ਨਾਲ ਡਰਾਈ ਫਰੂਟਸ ਵਾਲੀ ਖੀਰ ਬੱਚੇ ਪਸੰਦ ਨਹੀਂ ਕਰਦੇ। ਦੇਖੋ ਹੁਣ ਆਪਣੀ ਖੀਰ ਕਿੰਨੀ ਚੰਗੀ ਤਰ੍ਹਾਂ ਘੁਲ ਗਈ ਹੈ। ਇਹਨੂੰ ਥੋੜਾ ਥੋੜਾ ਆਪਾਂ ਮੈਸ਼ ਕਰਤਾ ਸੀਗਾ ਕੜਛੀ ਦੇ ਨਾਲ, ਚੰਗੀ ਤਰ੍ਹਾਂ ਘੁਲ ਗਈ ਹੈ ਹੁਣ।
ਇਹਨੂੰ ਖੀਰ ਨੂੰ ਆਪਾਂ ਦੋ ਤਿੰਨ ਮਿੰਟ ਤੱਕ ਹੋਰ ਪਕਾਵਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਇਲਾਇਚੀ ਦਾ ਪਾਊਡਰ ਪਾ ਦਿੱਤਾ, ਦੋ ਚੁਟਕੀਆਂ। ਇਲਾਇਚੀ ਦਾ ਪਾਊਡਰ ਪਾਉਣ ਨਾਲ ਖੀਰ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਵਧੀਆ ਫਰੈਗਰੈਂਸ ਆਉਂਦੀ ਹੈ ਇਲਾਇਚੀ ਦੀ ਖੀਰ ਦੇ ਵਿੱਚੋਂ। ਦੇਖੋ ਆਪਣੀ ਖੀਰ ਕਿੰਨੀ ਵਧੀਆ ਬਣ ਗਈ ਹੈ। ਖੀਰ ਆਪਣੀ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਪੂੜਿਆਂ ਵਾਸਤੇ ਆਟਾ ਤਿਆਰ ਕਰਾਂਗੇ। ਇੱਥੇ ਆਪਾਂ ਇੱਕ ਕੱਪ ਸ਼ੱਕਰ ਦਾ ਲਿਆ। ਸਾਈਜ਼ ਦੇ ਵਿੱਚ ਇਹ ਅੱਧਾ ਕੱਪ ਹੈ, ਵੈਸੇ ਇਹ ਇੱਕ ਕੱਪ ਆਪਾਂ ਨਾਪ ਕੇ ਲਿਆ। ਇਹ ਆਪਾਂ ਸਾਈਜ਼ ਨਾਪਣ ਵਾਸਤੇ ਹੀ ਲਿਆ, ਇੱਥੇ ਤੁਸੀਂ ਕੌਲੀ ਨਾਲ ਵੀ ਨਾਪ ਲੈ ਸਕਦੇ ਹੋ। ਇੱਕ ਕੱਪ ਹੀ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਜਿੰਨੀ ਆਪਾਂ ਸ਼ੱਕਰ ਲਈ ਹੈ ਓਨਾ ਹੀ ਇਹਦੇ ਵਿੱਚ ਆਪਾਂ ਪਾਣੀ ਪਾਉਣਾ। ਇਹਨੂੰ ਸ਼ੱਕਰ ਨੂੰ ਆਪਾਂ ਥੋੜਾ ਹਿਲਾ ਲਵਾਂਗੇ, ਕਿਉਂਕਿ ਇਹਨੂੰ ਸ਼ੱਕਰ ਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ ਘੋਲਣ ਨੂੰ। ਸ਼ੱਕਰ ਉਧਰ ਆਪਣੀ ਘੁਲ ਰਹੀ ਹੈ, ਇੱਧਰ ਆਪਾਂ ਓਨਾ ਹੀ ਇੱਕ ਕੱਪ ਆਟੇ ਦਾ ਪਾ ਲਿਆ। ਇਹਦੇ ਵਿੱਚ ਆਪਾਂ ਇੱਕ ਚੌਥਾਈ ਚਮਚ ਸੌਂਫ ਅਤੇ ਇਲਾਇਚੀ ਦਾ ਪਾਊਡਰ ਪਾਇਆ। ਸੌਂਫ ਅਤੇ ਇਲਾਇਚੀ ਮਿਕਸ ਕਰਕੇ ਉਹਨੂੰ ਆਪਾਂ ਗ੍ਰਾਈਂਡ ਕਰ ਲਿਆ ਸੀ। ਸ਼ੱਕਰ ਆਪਣੀ ਘੋਲ ਚੁੱਕੀ ਆ। ਹੁਣ ਆਪਾਂ ਸਾਰਾ ਸ਼ੱਕਰ ਵਾਲਾ ਪਾਣੀ ਆਟੇ ਦੇ ਵਿੱਚ ਪਾ ਲਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸਰ ਦੇ ਨਾਲ ਮੈਸ਼ ਕਰ ਲਵਾਂਗੇ ਆਟੇ ਨੂੰ। ਚੰਗੀ ਤਰ੍ਹਾਂ ਇਹਨੂੰ ਫੈਂਟਣਾ ਹੈ ਆਪਾਂ। ਜਿੰਨਾ ਹੀ ਆਟਾ ਫਲਫੀ ਹੋਊਗਾ ਓਨੇ ਆਪਣੇ ਪੂੜੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਥੋੜਾ ਜਿਹਾ ਆਪਾਂ ਪਾਣੀ ਇਹਦੇ ਵਿੱਚ ਹੋਰ ਪਾਇਆ, ਕਿਉਂਕਿ ਆਟਾ ਥੋੜਾ ਜਿਹਾ ਆਪਣਾ ਥਿੱਕ ਸੀਗਾ। ਅਗਰ ਆਟਾ ਥਿੱਕ ਹੋਵੇ ਤਾਂ ਫਿਰ ਪੂੜੇ ਸੌਫਟ ਨਹੀਂ ਬਣ ਕੇ ਤਿਆਰ ਹੁੰਦੇ, ਫਿਰ ਉਹ ਮੋਟੇ-ਮੋਟੇ ਪੂੜੇ ਬਣਦੇ ਆ, ਪਤਲੇ ਪੂੜੇ ਨਹੀਂ ਬਣਦੇ ਹੈਗੇ। ਤੁਸੀਂ ਆਪਣੇ ਆਟੇ ਦੀ ਕੰਸਿਸਟੈਂਸੀ ਦੇਖ ਸਕਦੇ ਹੋ, ਬਿਲਕੁਲ ਸਹੀ ਕੰਸਿਸਟੈਂਸੀ ਹੈ। ਇਹਦੇ ਨਾਲ ਪੂੜਾ ਨਾ ਹੀ ਜ਼ਿਆਦਾ ਮੋਟਾ ਬਣੂਗਾ, ਨਾ ਹੀ ਜ਼ਿਆਦਾ ਪਤਲਾ ਬਣੂਗਾ, ਅਤੇ ਇੰਨੀ ਕੰਸਿਸਟੈਂਸੀ ਦੇ ਨਾਲ ਆਪਣਾ ਪੂੜਾ ਬਹੁਤ ਵਧੀਆ ਜਾਲੀਦਾਰ ਬਣ ਕੇ ਤਿਆਰ ਹੋਊਗਾ। ਹੁਣ ਆਪਾਂ ਤਵਾ ਗੈਸ ਤੇ ਰੱਖ ਲਿਆ ਹੈ। ਤਵਾ ਇੱਥੇ ਆਪਾਂ ਨਾਨ ਸਟਿਕ ਲਿਆ ਹੈ। ਇੱਥੇ ਆਪਾਂ ਜਿਹੜੇ ਪੂੜੇ ਪਕਾਉਣੇ ਨੇ ਉਹ ਆਪਾਂ ਸਰੋਂ ਦੇ ਤੇਲ ਨਾਲ ਪਕਾਉਣੇ ਆ। ਆਪਾਂ ਸਰੋਂ ਦਾ ਤੇਲ ਸਪਰੈਡ ਕਰ ਲਿਆ ਸੀਗਾ ਤਵੇ ਤੇ। ਹੁਣ ਆਪਾਂ ਇੱਕ ਕੜਛੀ ਭਰ ਕੇ ਆਟੇ ਦੀ ਜਿਹੜਾ ਆਪਾਂ ਲਿਕੁਇਡ ਤਿਆਰ ਕੀਤਾ ਸੀਗਾ ਉਹ ਇਸ ਤਰ੍ਹਾਂ ਤਵੇ ਦੇ ਉੱਤੇ ਪਾ ਦੇਣਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਸਾਈਡਾਂ ਤੇ ਆਪਾਂ ਸਰੋਂ ਦਾ ਤੇਲ ਲਗਾ ਦੇਵਾਂਗੇ ਬਰੱਸ਼ ਦੀ ਸਹਾਇਤਾ ਨਾਲ। ਜਿੱਥੋਂ ਜਿੱਥੋਂ ਪੂੜਾ ਡਰਾਈ ਹੋ ਗਿਆ ਉਹਦੇ ਉੱਤੇ ਵੀ ਆਪਾਂ ਥੋੜਾ ਥੋੜਾ ਤੇਲ ਲਗਾ ਦੇਵਾਂਗੇ। ਹੁਣ ਆਪਾਂ ਖੁਰਚਣੇ ਦੀ ਸਹਾਇਤਾ ਨਾਲ ਇਹਨੂੰ ਪਲਟ ਦੇਵਾਂਗੇ ਪੂੜੇ ਨੂੰ। ਆਪਾਂ ਇਹਦੇ ਉੱਤੇ ਵੀ ਥੋੜਾ ਥੋੜਾ ਸਰੋਂ ਦਾ ਤੇਲ ਲਗਾ ਦੇਵਾਂਗੇ। ਗੈਸ ਆਪਾਂ ਇੱਥੇ ਮੀਡੀਅਮ ਹੀ ਰੱਖਣੀ ਆ। ਆਪਣਾ ਜਿਹੜਾ ਖੁਰਚਣਾ ਸੀਗਾ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰਦਾ, ਉਹ ਥੋੜਾ ਜ਼ਿਆਦਾ ਵੱਡਾ ਹੈ, ਮੱਕੀ ਦੀਆਂ ਰੋਟੀਆਂ ਤਾਂ ਉਹ ਥੱਲ ਦਿੰਦਾ। ਆਪਣੇ ਕੋਲ ਸਟੀਲ ਦਾ ਖੁਰਚਣਾ ਨਹੀਂ ਹੈਗਾ, ਆਪਾਂ ਲੈ ਕੇ ਆਵਾਂਗੇ, ਇੱਥੇ ਇਗਨੋਰ ਕਰਿਓ। ਇੱਥੇ ਆਪਾਂ ਚਿਮਟੇ ਦੀ ਸਹਾਇਤਾ ਦੇ ਨਾਲ ਹੀ ਪੂੜਿਆਂ ਨੂੰ ਥੱਲ ਪਥੱਲ ਕਰਾਂਗੇ। ਪੂੜਾ ਆਪਣਾ ਇੱਕ ਬਣ ਕੇ ਰੈਡੀ ਹੋ ਗਿਆ। ਹੁਣ ਇਹਦੇ ਉੱਤੇ ਆਪਾਂ ਸਰੋਂ ਦਾ ਤੇਲ ਲਾ ਲਵਾਂਗੇ।
ਆਪਾਂ ਪਹਿਲਾਂ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਆਪਾਂ ਇੱਕ ਕੜਛੀ ਲਿਕੁਇਡ ਦੀ ਪਾ ਲਵਾਂਗੇ। ਅਗਰ ਜ਼ਰੂਰਤ ਲੱਗੀ ਤਾਂ ਥੋੜਾ ਸਾਈਡ ਤੇ ਹੋਰ ਪਾ ਲਵਾਂਗੇ। ਕੜਛੀ ਦੀ ਸਹਾਇਤਾ ਦੇ ਨਾਲ ਹੀ ਆਪਾਂ ਥੋੜਾ ਫੈਲਾ ਦੇਵਾਂਗੇ ਆਟੇ ਨੂੰ। ਆਪਾਂ ਇੱਥੇ ਕਿਸੇ ਪੱਤੇ ਜਾਂ ਕਿਸੇ ਪੇਪਰ ਦਾ ਇਸਤੇਮਾਲ ਨਹੀਂ ਕਰਾਂਗੇ। ਹੁਣ ਆਪਾਂ ਤੇਲ ਨੂੰ ਥੋੜਾ ਥੋੜਾ ਸਾਈਡਾਂ ਤੇ ਲਗਾ ਦੇਵਾਂਗੇ। ਸਾਈਡਾਂ ਤੇ ਤੇਲ ਲਗਾਉਣ ਨਾਲ ਫਿਰ ਪੂੜਾ ਚੰਗੀ ਤਰ੍ਹਾਂ ਉੱਠ ਜਾਂਦਾ ਤਵੇ ਤੋਂ, ਚਿਪਕਦਾ ਨਹੀਂ ਹੈਗਾ। ਇਸੇ ਤਰ੍ਹਾਂ ਹੀ ਆਪਾਂ ਸਾਈਡ ਚੇਂਜ ਕਰਕੇ ਉੱਪਰ ਸਰੋਂ ਦਾ ਤੇਲ ਲਗਾ ਦੇਵਾਂਗੇ। ਸਰੋਂ ਦਾ ਤੇਲ ਲਗਾਉਣ ਨਾਲ ਪੂੜੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਆਪਾਂ ਪੂੜੇ ਥੋੜੇ ਜਿਹੇ ਜ਼ਿਆਦਾ ਰਾੜ ਰਾੜ ਕੇ ਬਣਾ ਰਹੇ ਹਾਂ, ਕਿਉਂਕਿ ਜ਼ਿਆਦਾ ਰੜੇ ਹੋਏ ਪੂੜੇ ਥੋੜੇ ਜਿਹੇ ਕਰੰਚੀ ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦੇ ਨੇ। ਜਿਹੜਾ ਨਰਮ ਪੂੜਾ ਹੁੰਦਾ ਥੋੜਾ ਜਿਹਾ, ਉਹ ਜ਼ਿਆਦਾ ਟੇਸਟੀ ਨਹੀਂ ਲੱਗਦਾ ਹੈਗਾ, ਕਿਉਂਕਿ ਉਹ ਥੋੜਾ ਆਟਾ ਆਟਾ ਲੱਗਣ ਲੱਗ ਜਾਂਦਾ। ਆਪਾਂ ਥੋੜੇ ਜਿਹੇ ਪੂੜੇ ਜ਼ਿਆਦਾ ਰਾੜ ਕੇ ਬਣਾ ਰਹੇ ਹਾਂ। ਫਿਰ ਉਹ ਜਿਹੜੇ ਕੰਡੇ ਜੇ ਜ਼ਿਆਦਾ ਕਰੰਚੀ ਕਰੰਚੀ ਹੋਏ ਹੋਏ ਹੁੰਦੇ ਨੇ, ਬੜੇ ਟੇਸਟੀ ਲੱਗਦੇ ਨੇ ਉਹ। ਆਪਾਂ ਚਿਮਟੇ ਦੀ ਸਹਾਇਤਾ ਦੇ ਨਾਲ ਹੀ ਪੂੜਿਆਂ ਨੂੰ ਥੱਲ ਰਹੇ ਹਾਂ। ਇਸੇ ਤਰ੍ਹਾਂ ਆਪਾਂ ਇੱਕ ਤੋਂ ਬਾਅਦ ਇੱਕ ਪੂੜੇ ਆਪਣੇ ਰੈਡੀ ਹੋ ਰਹੇ ਨੇ। ਆਪਾਂ ਰਾਈਸ ਵੀ ਥੋੜੇ ਪਾਏ ਸੀਗੇ ਤੇ ਆਟਾ ਤੇ ਸ਼ੱਕਰ ਵੀ ਥੋੜੀ ਪਾਈ ਸੀ, ਕਿਉਂਕਿ ਆਪਾਂ ਨੂੰ ਕੁਆਂਟੀਟੀ ਦੇ ਵਿੱਚ ਘੱਟ ਹੀ ਚਾਹੀਦੇ ਸੀਗੇ। ਆਪਣੀ ਫੈਮਿਲੀ ਜ਼ਿਆਦਾ ਵੱਡੀ ਨਹੀਂ ਹੈਗੀ, ਫਿਰ ਇਸ ਕਰਕੇ ਆਪਾਂ ਉਸ ਹਿਸਾਬ ਨਾਲ ਹੀ ਚੌਲ ਤੇ ਆਟਾ ਪਾਇਆ ਸੀਗਾ। ਇਹ ਪੂੜੇ ਤੇ ਖੀਰ ਬਾਰਿਸ਼ ਦੇ ਸੀਜ਼ਨ ਦੇ ਵਿੱਚ ਬੜੇ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਬੜਾ ਮਨ ਕਰਦਾ ਜਿਉਂ ਹੀ ਮੀਂਹ ਸ਼ੁਰੂ ਹੋ ਜਾਂਦੇ ਨੇ ਤਿਉਂ ਹੀ ਖੀਰ ਪੂੜੇ ਖਾਣ ਨੂੰ ਮਨ ਕਰਨ ਲੱਗ ਜਾਣਾ। ਤੇ ਸਾਉਣ ਦੇ ਵਿੱਚ ਇਹ ਸਪੈਸ਼ਲ ਬਣਦੇ ਨੇ। ਸਾਉਣ ਦੀ ਤੇ ਸਪੈਸ਼ਲ ਰੈਸਪੀ ਹੁੰਦੀ ਹੈ ਖੀਰ ਪੂੜੇ। ਹਰ ਇੱਕ ਪੂੜਾ ਉਤਾਰਨ ਤੋਂ ਬਾਅਦ ਆਪਾਂ ਥੋੜਾ ਥੋੜਾ ਤੇਲ ਸਪਰੈਡ ਕਰ ਲੈਣਾ ਤਵੇ ਦੇ ਉੱਤੇ। ਮੇਰੇ ਦੱਸੇ ਹੋਏ ਤਰੀਕੇ ਨਾਲ ਤੁਸੀਂ ਪੂੜੇ ਘਰ ਦੇ ਵਿੱਚ ਬਣਾ ਕੇ ਤਿਆਰ ਕਰਿਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੇ ਪੂੜੇ ਕਿਸ ਤਰ੍ਹਾਂ ਬਣੇ ਨੇ। ਆਪਾਂ ਪਤਲੇ ਪਤਲੇ ਪੂੜੇ ਬਣਾ ਕੇ ਤਿਆਰ ਕੀਤੇ ਨੇ, ਜ਼ਿਆਦਾ ਮੋਟੇ ਪੂੜੇ ਨਹੀਂ ਬਣਾਏ ਹੈਗੇ। ਤੇਲ ਆਪਾਂ ਬਰੱਸ਼ ਦੀ ਸਹਾਇਤਾ ਨਾਲ ਹੀ ਲਗਾ ਰਹੇ ਹਾਂ, ਨਹੀਂ ਤਾਂ ਆਪਣੇ ਪਹਿਲੇ ਟਾਈਮਾਂ ਦੇ ਵਿੱਚ ਤਾਂ ਇੱਕ ਡੱਕੇ ਦੇ ਉੱਤੇ ਇੱਕ ਕੱਪੜਾ ਜਿਹਾ ਲਪੇਟ ਲੈਂਦੇ ਸੀਗੇ, ਉਹਦੀ ਸਹਾਇਤਾ ਦੇ ਨਾਲ ਤੇਲ ਲਗਾਉਂਦੇ ਹੁੰਦੇ ਸੀਗੇ। ਪਰ ਅੱਜ ਕੱਲ੍ਹ ਤਾਂ ਉਹ ਨਹੀਂ ਵਰਤਿਆ ਜਾਂਦਾ ਰਿਵਾਜ ਪਹਿਲਾਂ ਵਾਲਾ, ਹੁਣ ਤੇ ਸਾਰਾ ਕੁਛ ਹੀ ਡਿਫਰੈਂਟ ਹੋ ਗਿਆ। ਇਹਦਾ ਪੂੜੇ ਬਣਾਉਣ ਦਾ ਇੱਕੋ ਹੀ ਹਿਸਾਬ ਹੁੰਦਾ, ਜਿੰਨਾ ਤੁਸੀਂ ਆਟੇ ਨੂੰ ਜ਼ਿਆਦਾ ਫੈਂਟੋਗੇ ਓਨੇ ਤੁਹਾਡੇ ਪੂੜੇ ਸੌਫਟ ਬਣ ਕੇ ਤਿਆਰ ਹੋਣਗੇ। ਇਹਨੂੰ ਫੈਂਟਣ ਦਾ ਹਿਸਾਬ ਹੁੰਦਾ ਬਹੁਤ ਜ਼ਿਆਦਾ, ਕਿਉਂਕਿ ਆਟਾ ਫੈਂਟਣ ਦੇ ਨਾਲ ਫਲਫੀ ਹੋ ਜਾਂਦਾ, ਫਿਰ ਪੂੜੇ ਵੀ ਓਨੇ ਵਧੀਆ ਬਣ ਕੇ ਤਿਆਰ ਹੁੰਦੇ ਨੇ ਜਾਲੀਦਾਰ। ਤੁਸੀਂ ਦੇਖ ਸਕਦੇ ਹੋ ਆਪਣੇ ਪੂੜਿਆਂ ਦੀ ਜਾਲੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ।
ਆਪਾਂ ਨੂੰ ਖੁਰਚਣੇ ਦੀ ਜ਼ਰੂਰਤ ਹੀ ਨਹੀਂ ਪਈ, ਆਪਾਂ ਚਿਮਟੇ ਦੀ ਸਹਾਇਤਾ ਦੇ ਨਾਲ ਹੀ ਸਾਰੇ ਪੂੜੇ ਤਿਆਰ ਕਰ ਲਏ ਨੇ। ਪਿਛਲੇ ਸਮਿਆਂ ਦੇ ਵਿੱਚ ਤਾਂ ਖੀਰ ਪੂੜੇ ਬਣਾਉਣ ਨੂੰ ਸ਼ਗਨ ਸਮਝਿਆ ਜਾਂਦਾ ਸੀ ਸਾਉਣ ਦੇ ਮਹੀਨੇ ਦੇ ਵਿੱਚ। ਜਿਵੇਂ ਹੀ ਸਾਉਣ ਮਹੀਨਾ ਚੜ੍ਹ ਜਾਂਦਾ ਸੀਗਾ, ਹਰ ਇੱਕ ਪਰਿਵਾਰ ਦੇ ਵਿੱਚ ਇੱਕ ਵਾਰੀ ਖੀਰ ਪੂੜੇ ਜ਼ਰੂਰ ਬਣਾ ਕੇ ਖਾਧੇ ਜਾਂਦੇ ਸੀਗੇ। ਇਹਨੂੰ ਸ਼ਗਨ ਹੀ ਮੰਨਦੇ ਸੀਗੇ। ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਏ ਨੇ। ਜੇਕਰ ਤੁਹਾਨੂੰ ਮੇਰੀ ਖੀਰ ਪੂੜੇ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਹੋਰ ਕਿਸੇ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।